ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi Beauty Career Guide ਦੇ YouTube channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੋਜ਼ੀ ਸਿੱਧੂ। ਦੋਸਤੋ, ਭਾਰਤ ਵਿੱਚ ਬਿਊਟੀ ਉਦਯੋਗ ਤੇਜ਼ੀ ਨਾਲ ਵੱਧ ਰਿਹਾ ਹੈ। ਲੋਕ ਆਪਣੇ ਆਪ ਨੂੰ ਸੁੰਦਰ ਅਤੇ ਸਿਹਤਮੰਦ ਦਿਖਾਉਣ ਲਈ ਲੱਖਾਂ ਰੁਪਏ ਖਰਚ ਕਰਨ ਲਈ ਤਿਆਰ ਹਨ। ਅਜਿਹੀ ਸਥਿਤੀ ਵਿੱਚ ਵਿਦਿਆਰਥੀਆਂ ਲਈ ਬਿਊਟੀ ਉਦਯੋਗ ਵਿੱਚ ਕਰੀਅਰ ਬਣਾਉਣ ਦੇ ਮੌਕੇ ਵੀ ਵੱਧ ਰਹੇ ਹਨ ਅਤੇ ਵਿਦਿਆਰਥੀ ਬਿਊਟੀ ਨਾਲ ਸੰਬੰਧਿਤ ਵੱਖ-ਵੱਖ ਕੋਰਸ ਕਰਕੇ ਇਸ ਖੇਤਰ ਵਿੱਚ ਆਪਣਾ ਕਰੀਅਰ ਬਣਾ ਰਹੇ ਹਨ। ਜੇਕਰ ਤੁਸੀਂ ਵੀ ਬਿਊਟੀ ਉਦਯੋਗ ਵਿੱਚ ਕਰੀਅਰ ਬਣਾਉਣਾ ਚਾਹ ਰਹੇ ਹੋ, ਤਾਂ ਤੁਹਾਡੇ ਲਈ ਇਹ ਕਰੀਅਰ ਬਣਾਉਣ ਲਈ ਸਹੀ ਸਿਖਲਾਈ ਅਤੇ ਹੁਨਰ ਹੋਣਾ ਬਹੁਤ ਜ਼ਰੂਰੀ ਹੈ। ਇਹ ਉਦੋਂ ਹੀ ਸੰਭਵ ਹੈ ਜਦੋਂ ਤੁਸੀਂ ਇੱਕ ਚੰਗੀ ਅਕੈਡਮੀ ਦੀ ਭਾਲ ਕਰਦੇ ਹੋ। ਹਾਲਾਂਕਿ ਬਹੁਤ ਸਾਰੀਆਂ ਅਕੈਡਮੀਆਂ ਹਨ ਜੋ ਕਿ ਬਿਊਟੀ ਕੋਰਸ ਪੇਸ਼ ਕਰਦੀਆਂ ਹਨ। ਉਹਨਾਂ ਵਿੱਚੋਂ ਇੱਕ V L C C academy ਹੈ। V L C C academy ਦੀਆਂ ਕੁਝ ਸ਼ਾਖਾਵਾਂ ਭਾਰਤ ਦੀਆਂ ਮਸ਼ਹੂਰ ਅਕੈਡਮੀਆਂ ਵਿੱਚੋਂ ਗਿਣੀਆਂ ਜਾਂਦੀਆਂ ਹਨ। ਅੱਜ ਦੇ ਵਲੋਗ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ V L C C academy ਵਿੱਚ ਦਾਖਲਾ ਕਿਵੇਂ ਲੈਣਾ ਹੈ। ਪੂਰੀ ਪ੍ਰਕਿਰਿਆ ਨੂੰ ਕਦਮ ਦਰ ਕਦਮ ਜਾਣੋ। ਅਸੀਂ ਤੁਹਾਨੂੰ ਦੱਸਾਂਗੇ V L C C academy ਬਾਰੇ। V L C C academy Bharat ਦੀਆਂ ਸਭ ਤੋਂ ਮਸ਼ਹੂਰ ਅਕੈਡਮੀਆਂ ਵਿੱਚੋਂ ਇੱਕ ਹੈ। ਅੱਜ V L C C academy ਦੀਆਂ ਸ਼ਾਖਾਵਾਂ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਖੁੱਲ੍ਹੀਆਂ ਹੋਈਆਂ ਹਨ। ਵਿਦਿਆਰਥੀ V L C C academy ਤੋਂ ਬਿਊਟੀ, ਸਕਿਨ, ਹੇਅਰ, ਨਿਊਟ੍ਰੀਸ਼ਨ ਅਤੇ ਫਿਟਨੈਸ ਵਰਗੇ ਕੋਰਸ ਕਰ ਸਕਦੇ ਹਨ। V L C C academy ਵਿੱਚ ਪੇਸ਼ ਕੀਤੇ ਜਾਂਦੇ ਕੋਰਸ। ਵਿਦਿਆਰਥੀ V L C C academy ਤੋਂ short term diploma, advance diploma, certificate ਆਦਿ ਕੋਰਸ ਕਰ ਸਕਦੇ ਹਨ। V L C C academy ਵਿੱਚ ਹੇਠ ਲਿਖੇ ਕੋਰਸ ਪੇਸ਼ ਕੀਤੇ ਜਾਂਦੇ ਹਨ। Diploma in cosmetology, certificate in makeup artistry, diploma in hair dressing, certificate in nutrition, spa therapy course ਕਰਵਾਏ ਜਾਂਦੇ ਹਨ। V L C C academy ਵਿੱਚ ਪੇਸ਼ ਕੀਤੇ ਜਾਂਦੇ ਕੋਰਸ ਅਤੇ ਉਹਨਾਂ ਦੀ ਫੀਸ। ਜੇਕਰ ਵਿਦਿਆਰਥੀ V L C C academy ਤੋਂ ਕੋਈ ਕੋਰਸ ਕਰਨਾ ਚਾਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਬਾਰ੍ਹਵੀਂ ਪਾਸ ਕਰਨੀ ਚਾਹੀਦੀ ਹੈ। ਜੇਕਰ ਵਿਦਿਆਰਥੀ V L C C academy ਤੋਂ ਕੋਸਮੈਟੋਲੋਜੀ ਵਿੱਚ ਡਿਪਲੋਮਾ ਕੋਰਸ ਕਰਦੇ ਹਨ, ਤਾਂ ਇਹ ਕਰਨਾ ਜ਼ਰੂਰੀ ਹੈ। ਇਸ ਦੀ ਫੀਸ ਲਗਭਗ ਛੇ ਲੱਖ ਹੈ। ਇਸ ਦੀ ਡਿਊਰੇਸ਼ਨ ਡੇਢ ਸਾਲ ਦੀ ਹੈ। ਜੇਕਰ ਅਸੀਂ V L C C academy ਦੇ ਸਰਟੀਫਿਕੇਟ ਇਨ ਮੇਕਅਪ ਆਰਟਿਸਟ ਦੀ ਗੱਲ ਕਰੀਏ, ਤਾਂ ਇਸ ਦੀ ਡਿਊਰੇਸ਼ਨ ਇੱਕ ਤੋਂ ਤਿੰਨ ਮਹੀਨੇ ਦੀ ਹੈ, ਜਦੋਂ ਕਿ ਇਸ ਦੀ ਫੀਸ ਲਗਭਗ ਦੋ ਲੱਖ ਰੁਪਏ ਹੈ। V L C C academy ਵਿੱਚ ਕਰਵਾਏ ਜਾਣ ਵਾਲੇ diploma in hair designing course the duration ਛੇ ਤੋਂ ਨੌ ਮਹੀਨੇ ਦੀ ਹੈ। ਇਸ ਦੀ ਫੀਸ ਲਗਭਗ ਤਿੰਨ ਲੱਖ ਰੁਪਏ ਹੈ। ਸਰਟੀਫਿਕੇਟ ਇਨ ਨਿਊਟ੍ਰੀਸ਼ਨ ਕੋਰਸ ਦੀ ਡਿਊਰੇਸ਼ਨ ਤਿੰਨ ਤੋਂ ਛੇ ਮਹੀਨੇ ਦੀ ਹੈ ਅਤੇ ਇਸ ਦੀ ਫੀਸ ਇੱਕ ਲੱਖ ਤੋਂ ਲੈ ਕੇ ਦੋ ਲੱਖ ਦੇ ਵਿਚਕਾਰ ਹੈ। ਇਸ ਦੇ ਨਾਲ ਹੀ ਸਪਾ ਥੈਰੇਪੀ ਕੋਰਸ ਦੀ ਡਿਊਰੇਸ਼ਨ ਛੇ ਮਹੀਨਿਆਂ ਤੱਕ ਦੀ ਹੈ। ਹੁਣ ਆਓ ਤੁਹਾਨੂੰ ਦੱਸਦੇ ਹਾਂ ਕਿ V L C C academy ਵਿੱਚ ਦਾਖਲਾ ਕਿਵੇਂ ਲੈਣਾ ਹੈ।
V L C C academy ਦੀ ਅਧਿਕਾਰਤ ਵੈਬਸਾਈਟ ਤੇ ਜਾਓ। ਵਿਦਿਆਰਥੀ V L C C academy ਵਿੱਚ ਦਾਖਲਾ ਲੈਣ ਲਈ ਇਸ ਦੀ ਵੈਬਸਾਈਟ ਤੇ ਜਾ ਕੇ ਫਾਰਮ ਭਰ ਸਕਦੇ ਹਨ। ਇੱਥੇ ਵਿਦਿਆਰਥੀਆਂ ਨੂੰ ਪੂਰਾ ਕੋਰਸਾਂ, ਫੀਸਾਂ ਅਤੇ ਉਸ ਦੀ ਡਿਊਰੇਸ਼ਨ ਬਾਰੇ ਪੂਰੀ ਜਾਣਕਾਰੀ ਮਿਲੇਗੀ। ਇੱਥੇ ਵਿਦਿਆਰਥੀਆਂ ਨੂੰ ਪਹਿਲਾਂ ਪੁੱਛਗਿੱਛ ਫਾਰਮ ਭਰਨਾ ਪਵੇਗਾ ਅਤੇ ਉਸ ਤੋਂ ਬਾਅਦ V L C C academy ਦੇ ਕੇਂਦਰ ਦੀ ਪੂਰੀ ਜਾਣਕਾਰੀ ਵੀ ਉਪਲਬਧ ਹੋਵੇਗੀ, ਜਿਸ ਵਿੱਚ ਤੁਸੀਂ ਦਾਖਲਾ ਲੈ ਰਹੇ ਹੋ। ਜੇਕਰ ਵਿਦਿਆਰਥੀ ਚਾਹੁੰਦੇ ਹਨ ਤਾਂ ਉਹ ਪੂਰੀ ਜਾਣਕਾਰੀ ਪ੍ਰਾਪਤ ਕਰਨ ਅਤੇ ਦਾਖਲਾ ਲੈਣ ਲਈ ਆਪਣੀ ਨਜ਼ਦੀਕੀ ਅਕੈਡਮੀ ਵਿੱਚ ਜਾ ਸਕਦੇ ਹਨ। ਹੁਣ ਅਸੀਂ ਤੁਹਾਨੂੰ ਭਾਰਤ ਦੀਆਂ ਚੋਟੀ ਦੀਆਂ ਤਿੰਨ ਮੇਕਅਪ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕਰਦੇ ਹਾਂ। ਵਿਦਿਆਰਥੀ ਇੱਥੋਂ ਕੋਰਸ ਕਰਕੇ ਪੇਸ਼ੇਵਰ ਮੇਕਅਪ ਕਲਾਕਾਰ ਬਣ ਸਕਦੇ ਹਨ। ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਨੰਬਰ ਇੱਕ ਬਿਊਟੀ ਕੋਰਸ ਅਤੇ ਮੇਕਅਪ ਕੋਰਸ ਕਰਨ ਵਾਲੀ ਅਕੈਡਮੀ ਹੈ। ਇਸ ਅਕੈਡਮੀ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਸਰਵੋੱਤਮ ਬਿਊਟੀ ਅਕੈਡਮੀ ਦਾ ਖਿਤਾਬ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਬਹੁਤ ਹੀ ਪੇਸ਼ੇਵਰ ਅਤੇ ਤਜਰਬੇਦਾਰ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਦੀ ਗੁਣਵੱਤਾ ਨੂੰ ਉੱਚਾ ਰੱਖਣ ਲਈ ਇੱਕ ਬੈਚ ਵਿੱਚ ਬਾਰਾਂ ਤੋਂ ਪੰਦਰਾਂ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਦੀ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਵਿਦਿਆਰਥੀ ਇੱਥੇ ਸਿਖਲਾਈ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, hair course, nail course, beauty course, eyelash extension course, hair extension course, micro blading course ਅਤੇ ਸਥਾਈ ਮੇਕਅਪ ਕੋਰਸ ਅਤੇ ਅੰਤਰਰਾਸ਼ਟਰੀ ਕੋਰਸਾਂ ਆਦਿ ਲਈ ਭਾਰਤ ਵਿੱਚ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਅਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਨੌਕਰੀ ਦੀ ਪਲੇਸਮੈਂਟ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਸੰਯੁਕਤ ਰਾਜ Canada, Europe, Australia, Singapore, Maldives, Dubai ਆਦਿ ਦੇਸ਼ਾਂ ਵਿੱਚ ਨੌਕਰੀ ਦੀ ਪਲੇਸਮੈਂਟ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਰਫ ਦੋ ਹੀ ਸ਼ਾਖਾਵਾਂ ਹਨ। ਇੱਕ ਸ਼ਾਖਾ ਨੋਇਡਾ ਸੈਕਟਰ ਅਠਾਰਾਂ ਵਿੱਚ ਹੈ ਅਤੇ ਦੂਜੀ ਸ਼ਾਖਾ ਰਾਜੌਰੀ ਗਾਰਡਨ, ਦਿੱਲੀ ਵਿੱਚ ਹੈ। ਤੁਸੀਂ ਮੇਰੀ ਸਕਰੀਨ ਉੱਪਰ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖਦੇ ਹੋਵੋਗੇ।
ਦੂਜੇ ਨੰਬਰ 'ਤੇ ਆਉਂਦੀ ਹੈ lakme academy Mumbai. Lakme academy Mumbai beauty ਕੋਰਸਾਂ ਲਈ ਭਾਰਤ ਵਿੱਚ ਦੂਜੇ ਸਥਾਨ 'ਤੇ ਹੈ। ਲੈਕਮੇ ਅਕੈਡਮੀ ਦੀਆਂ ਸ਼ਾਖਾਵਾਂ ਅੱਜ ਭਾਰਤ ਦੇ ਵੱਖ-ਵੱਖ ਸ਼ਹਿਰਾਂ ਵਿੱਚ ਖੁੱਲ੍ਹੀਆਂ ਹਨ। ਲੈਕਮੇ ਅਕੈਡਮੀ ਵਿੱਚ ਬਿਊਟੀਸ਼ੀਅਨ ਕੋਰਸ ਦੀ ਫੀਸ ਲਗਭਗ ਤਿੰਨ ਲੱਖ ਪੰਜਾਹ ਹਜ਼ਾਰ ਹੈ। ਲੈਕਮੇ ਅਕੈਡਮੀ ਵਿੱਚ ਬਿਊਟੀਸ਼ੀਅਨ ਕੋਰਸ ਦੀ ਡਿਊਰੇਸ਼ਨ ਇੱਕ ਸਾਲ ਹੈ। ਲੈਕਮੇ ਅਕੈਡਮੀ ਦੇ ਬਿਊਟੀਸ਼ੀਅਨ ਕੋਰਸ ਵਿੱਚ ਸਿਰਫ ਕੁਝ ਹੀ ਵਿਦਿਆਰਥੀਆਂ ਨੂੰ ਪਲੇਸਮੈਂਟ ਦਿੱਤੀ ਜਾਂਦੀ ਹੈ। ਇੱਥੇ ਵਿਦਿਆਰਥੀਆਂ ਨੂੰ ਆਪਣੇ ਆਪ ਇੰਟਰਨਸ਼ਿਪ ਲੱਭਣੀ ਪੈਂਦੀ ਹੈ। ਲੈਕਮੇ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ ਲੈਕਮੇ ਅਕੈਡਮੀ ਦਾ ਪੂਰਾ ਪਤਾ ਦਿਖਾਈ ਦੇ ਰਿਹਾ ਹੋਣਾ ਹੈ।
ਤੀਜੇ ਨੰਬਰ ਤੇ ਆਉਂਦੀ ਹੈ V L C C academy Mumbai. V L C C academy Mumbai beauty ਕੋਰਸਾਂ ਲਈ ਭਾਰਤ ਵਿੱਚ ਤੀਜੇ ਸਥਾਨ ਤੇ ਹੈ। V L C C academy ਦੀਆਂ ਕੁਝ ਸ਼ਾਖਾਵਾਂ ਵਿੱਚ ਪਲੇਸਮੈਂਟ ਚੰਗੀ ਹੈ ਅਤੇ ਕੁਝ ਸ਼ਾਖਾਵਾਂ ਵਿੱਚ ਕੋਈ ਵੀ ਪਲੇਸਮੈਂਟ ਬਿਲਕੁਲ ਨਹੀਂ ਦਿੱਤੀ ਜਾਂਦੀ। ਅੱਜ ਦੀ ਵੀਡੀਓ ਵਿੱਚ ਅਸੀਂ V L C C academy ਅਤੇ ਇਸ ਦੀ ਦਾਖਲਾ ਪ੍ਰਕਿਰਿਆ ਬਾਰੇ ਜਾਣਕਾਰੀ ਦਿੱਤੀ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ V L C C academy ਦਾ ਪੂਰਾ ਪਤਾ ਦਿਖਾਈ ਦੇ ਰਿਹਾ ਹੋਣਾ ਹੈ।
ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਵਿੱਚ ਆਪਣਾ ਟੌਪਿਕ ਲਿਖ ਸਕਦੇ ਹੋ, ਅਸੀਂ ਉਸ ਟੌਪਿਕ ਤੇ ਵੀਡੀਓ ਜਲਦੀ ਹੀ ਲੈ ਕੇ ਆਵਾਂਗੇ। ਤਾਂ ਦੋਸਤੋ, ਇਸੇ ਤਰ੍ਹਾਂ ਆਪਣੇ ਕਰੀਅਰ ਤੋਂ ਜੁੜੀ ਜਾਣਕਾਰੀ ਦੇ ਲਈ ਸਾਡੇ channel Punjabi beauty career guide ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਧੰਨਵਾਦ।